ਕਹਿੰਦੇ ਪਿਤਾ ਜੀ ਨੇ ਦੱਸਿਆ, ਪੁੱਤ ਠੰਡਾ ਰਹਿ। ਫਿਰ ਪਿਤਾ ਜੀ ਕਹਿੰਦੇ ਕਿ ਤੂੰ ਮੇਰੇ ਨਾਲ ਕਦੀ ਲੁਹਾਰ ਦੀ ਦੁਕਾਨ ਤੇ ਗਿਆ? ਕਹਿੰਦਾ ਜੀ ਬੜੀ ਵਾਰੀ ਗਿਆ ਮੈਂ, ਬੜੀ ਵਾਰੀ ਗਿਆ। ਕਹਿੰਦੇ ਲੁਹਾਰ ਕੋਲੇ ਦੋ ਤਰ੍ਹਾਂ ਦਾ ਲੋਹਾ ਹੁੰਦਾ ਹੈ। ਇੱਕ ਆਇਰਨ, ਬਹੁਤ ਭਾਰੀ ਲੋਹਾ ਚੌਰਸ ਰੂਪ ਦੇ ਵਿੱਚ ਹੁੰਦਾ ਜਿਹੜਾ, ਜਾਂ ਗੋਲ ਦੇ ਰੂਪ ਦੇ ਵਿੱਚ ਹੁੰਦਾ ਹੈ ਗੋਲਾਈ 'ਚ। ਕਹਿੰਦੇ ਲੁਹਾਰ ਦੇ ਕੋਲ ਇੱਕ ਗੱਲ ਹੁੰਦੀ ਹੈ, ਲੁਹਾਰ ਲੋਹੇ ਨੂੰ ਗਰਮ ਕਰਦਾ ਹੈ ਤੇ ਲੁਹਾਰ ਆਪ ਠੰਡਾ ਰਹਿੰਦਾ ਹੈ, ਤੇ ਜਦੋਂ ਲੋਹੇ ਦੇ ਉੱਤੇ ਸੱਟ ਮਾਰਦਾ ਹੈ ਉਹਨੂੰ ਆਕਾਰ ਦੇ ਦਿੰਦਾ। ਕਦੇ ਕਹੀ ਬਣਾ ਦਿੱਤੀ, ਕਦੇ ਉਹਦਾ ਕੋਈ ਖੇਤੀਬਾੜੀ ਦਾ ਸੰਦ ਬਣਾ ਦਿੱਤਾ, ਕਦੇ ਉਹਦੀ ਕੋਈ ਸੈਣੀ ਬਣਾ ਦਿੱਤੀ। ਲੁਹਾਰ ਦੀ ਮਰਜ਼ੀ ਚੱਲਦੀ ਹੈ। ਲੋਹਾ ਗਰਮ ਹੋ ਗਿਆ, ਗੁੱਸੇ 'ਚ ਆ ਗਿਆ। ਪੁੱਤਰ, ਲੋਹਾ ਗੁੱਸੇ 'ਚ ਹੈ, ਉਹਦੀ ਚੱਲਦੀ ਨਹੀਂ ਪਈ, ਉਹਦਾ ਕੁਝ ਵੱਸ ਨਹੀਂ ਚੱਲਦਾ ਪਿਆ, ਪਰ ਲੁਹਾਰ ਠੰਡਾ ਬੈਠਾ ਹੈ, ਲੁਹਾਰ ਦੀ ਸਾਰੀ ਚੱਲਦੀ ਹੈ। ਜਿੱਧਰ ਮਾਰਦਾ ਹਥੌੜਾ ਤੇ ਲੋਹੇ ਦਾ ਆਕਾਰ ਬਦਲ ਦਿੰਦਾ। ਹੁਣ ਇਹਦੇ ਉਲਟ ਸੋਚ ਕੇ ਵੇਖ, ਜੇ ਕਿਤੇ ਲੋਹਾ ਫਿਰ ਠੰਡਾ ਹੋ ਜਾਏ, ਲੁਹਾਰ ਗਰਮ ਹੋ ਜਾਏ, ਨਾ ਹੁਣ ਲੁਹਾਰ ਦੀ ਨਹੀਂ ਚੱਲੇਗੀ, ਲੋਹੇ ਦੀ ਚੱਲੇਗੀ। ਇਸ ਕਰਕੇ ਜੇ ਕੁਝ ਕਰਨਾ ਜ਼ਿੰਦਗੀ ਵਿੱਚ, ਦਿਮਾਗ ਨੂੰ ਠੰਡਾ ਰੱਖ ਕੇ ਤੇ ਫਿਰ ਜਿਹੜਾ ਗੁੱਸਾ ਉਹਨੂੰ ਪਾਲ ਕੇ ਕਹਿੰਦੇ ਅਗਲੇ ਨੂੰ ਗਰਮ ਹੋਣ ਦੇ, ਤੂੰ ਠੰਡਾ ਰਹਿ। ਹੁਣ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ, ਉਹਨਾਂ ਦੇ ਮਨ ਦੇ ਵਿੱਚ।